ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਅਗਲੇ ਸੱਤ ਦਿਨਾਂ ਤੱਕ ਕਿਵੇਂ ਦਾ ਰਹਿ ਸਕਦਾ, ਅੱਜ ਦੇਖਦੇ ਹਾਂ। ਸੋ ਇਸ ਲਈ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਸਵੇਰ ਦੇ ਲਗਭਗ ਇਸ ਵੇਲੇ ਜੀ ਸਾਢੇ ਨੌ ਪੌਣੇ ਦਸ ਦਾ ਟਾਈਮ ਹੋਣ ਜਾ ਰਿਹਾ। ਪੱਛਮੀ ਸਿਸਟਮ ਜਿਹੜਾ ਪਿਛਲੇ ਅਠਤਾਲੀ ਬਹੱਤਰ ਘੰਟਿਆਂ ਤੋਂ ਸਰਗਰਮ ਸੀ ਉੱਤਰ ਭਾਰਤ ਦੇ ਵਿੱਚ ਅਤੇ ਕਾਫੀ ਜਗ੍ਹਾ ਦੇ ਵਿੱਚ ਇਹ ਨੁਕਸਾਨ ਕਰਦਾ ਹੋਇਆ, ਖੜਕਾ ਦੜਕਾ ਕਰਦਾ ਹੋਇਆ ਕੱਲ੍ਹ ਮੈਦਾਨੀ ਖੇਤਰਾਂ ਤੋਂ ਪਾਰ ਬੋਲ ਚੁੱਕਿਆ। ਸੋ ਇਹ ਸਿਸਟਮ 'ਤੇ ਸਦਕਾ ਹਰਿਆਣਾ ਦੇ ਵਿੱਚ ਕਾਫੀ ਨੁਕਸਾਨ ਹੋਇਆ ਫਸਲਾਂ ਦਾ ਅਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਫਸਲਾਂ ਦਾ ਭਾਰੀ ਨੁਕਸਾਨ ਇਹ ਕਰ ਗਿਆ। ਭਾਰੀ ਗੜੇਮਾਰੀ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਈ ਹੈ। ਸੰਗਰੂਰ, ਮਾਨਸਾ ਦੇ ਕੁਝ ਖੇਤਰਾਂ ਦੇ ਵਿੱਚ ਵੀ ਕੱਲ੍ਹ ਦੇਰ ਸ਼ਾਮ ਹੁੰਦੇ ਹੁੰਦੇ ਹਲਕੀ ਗੜੇਮਾਰੀ ਇਹਨਾਂ ਖੇਤਰਾਂ ਦੇ ਵਿੱਚ ਵੀ ਦਰਜ ਹੋਈ ਹੈ। ਸੋ ਇਹ ਸਿਸਟਮ ਪਾਰ ਲੰਘ ਚੁੱਕਿਆ ਜੀ। ਯੂਪੀ ਦੇ ਕੁਛ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਇਸ ਵੇਲੇ ਸਰਗਰਮ ਆ, ਉੱਥੇ ਹਾਲੇ ਛਰਾਟੇ ਲੱਗਣਗੇ ਆਉਣ ਵਾਲੇ ਘੰਟਿਆਂ ਦੇ ਦਰਮਿਆਨ। ਸੋ ਇਹ ਸਿਸਟਮ ਦੇ ਆਉਣ ਕਰਕੇ ਇੱਕ ਤਾਂ ਟੈਂਪਰੇਚਰ ਹੇਠਾਂ ਹੋਏ ਨੇ ਕਿ ਜਿਹੜੇ heatwave ਦੇ ਅਲਰਟ ਸੀਗੇ, heatwave ਚੱਲ ਰਹੀ ਸੀ ਲੋ ਪੰਜਾਬ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ, ਲੋ ਤੋਂ ਰਾਹਤ ਮਿਲੀ ਹੈ, heatwave ਤੋਂ ਰਾਹਤ ਮਿਲੀ ਹੈ। ਜਿੱਥੇ ਟੈਂਪਰੇਚਰ ਚਾਲੀਆਂ ਤੋਂ ਪਾਰ ਚਲੇ ਗਏ ਸੀ, ਬਿਆਲੀ ਤਰਤਾਲੀ 'ਤੇ, ਉੱਥੇ ਹੁਣ ਟੈਂਪਰੇਚਰ ਹੇਠਾਂ ਆ ਚੁੱਕੇ ਨੇ। ਸੈਂਤੀ ਦਸ਼ਮਲਵ ਛੇ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ ਅਤੇ ਸਰਸਾ ਜ਼ਿਲ੍ਹਾ ਹਰਿਆਣਾ ਦੇ ਵਿੱਚ ਛੱਤੀ, ਸੈਂਤੀ, ਅਠੱਤੀ ਦੇ ਆਸ-ਪਾਸ ਉੱਥੇ ਵੀ ਟੈਂਪਰੇਚਰ ਜਿਹੜੇ ਦਰਜ ਹੋਏ ਨੇ। ਮੈਕਸੀਮਮ ਟੈਂਪਰੇਚਰ ਆ ਜਿਹੜੇ ਤੇਤੀ, ਚੌਂਤੀ, ਪੈਂਤੀ ਦੇ ਆਸ-ਪਾਸ ਚੱਲਦੇ ਪਏ ਨੇ ਪੰਜਾਬ ਹਰਿਆਣਾ ਦੇ। ਸੋ ਇਹ ਅੱਠ ਨੌ ਡਿਗਰੀ ਜਿਹੜੀ ਗਿਰਾਵਟ ਹੈ ਉਹ ਇਹ ਸਿਸਟਮ ਦੇ ਲੰਘਣ ਕਰਕੇ ਜਿਹੜੀ ਹੈ ਸੰਭਵ ਹੋਈ ਹੈ ਟੈਂਪਰੇਚਰ ਦੇ ਵਿੱਚ। ਸੋ ਅੱਗੇ ਵਧਾਂਗੇ। ਆਉਣ ਵਾਲੇ ਜਿਹੜੇ ਦਿਨ ਹੋਣਗੇ ਜੀ, ਮੌਸਮ ਖੁਸ਼ਕ ਅਤੇ ਸਾਫ਼ ਰਹਿੰਦਾ ਜਾਪ ਰਿਹਾ। ਹਾਲਾਂਕਿ ਇੱਕ ਸਿਸਟਮ ਹੋਰ ਆ ਰਿਹਾ, ਉਹ ਆ ਸਕਦਾ ਜੀ ਅਠਾਰਾਂ ਉੱਨੀ ਵੀਹ ਜਾਂ ਫਿਰ ਉੱਨੀ ਵੀਹ ਇੱਕੀ ਨੂੰ। ਸੋ ਇਹਦੇ ਲਾਗੇ ਬੰਨੇ ਉਹ ਸਿਸਟਮ ਆਏਗਾ ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਮੀਂਹ ਦੇ ਆਸਾਰ ਬਣਨਗੇ। ਉਹ ਸਿਸਟਮ ਕਿੰਨਾ ਕੁ ਪ੍ਰਭਾਵ ਪਾਏਗਾ, ਕਿੰਨਾ ਕੁ ਉਹਦੇ 'ਚ ਜਿਹੜਾ ਇੰਪੈਕਟ ਹੋਏਗਾ ਅਤੇ ਕਿੰਨਾ ਕੁ ਤਕੜਾ ਹੋਏਗਾ ਸਿਸਟਮ, ਇਹ ਸਾਰਾ ਕੁਛ ਮੌਕੇ 'ਤੇ ਡਿਪੈਂਡ ਕਰਦਾ ਕਿ ਉਦੋਂ ਹੀਟ ਕਿੰਨੀ ਲੱਗਦੀ ਹੈ ਅਤੇ ਉਦੋਂ ਜਿਹੜਾ ਪੂਰਾ ਕਿੰਨੀ ਰਫਤਾਰ 'ਤੇ ਚੱਲਦਾ ਹੈ। ਕੱਲ੍ਹ ਵਾਲਾ ਸਿਸਟਮ ਜਿਹੜਾ ਹੁਣ ਲੰਘ ਕੇ ਗਿਆ, ਉਹ ਕੱਲ੍ਹ ਤਾਂ ਟ੍ਰਿਗਰ ਹੋ ਗਿਆ ਕਿਉਂਕਿ ਕੱਲ੍ਹ ਹੀਟ ਬਹੁਤੇ ਭਾਗਾਂ ਦੇ ਵਿੱਚ ਲੱਗ ਗਈ ਸੀ ਪੰਜਾਬ ਹਰਿਆਣੇ ਦੇ, ਅਤੇ ਸ਼ਾਮ ਦੇ ਹੁੰਦੇ ਫਿਰ ਸੁਪਰ ਸੈੱਲ ਬਣ ਗਿਆ, ਜਿਹੜਾ ਕਿ ਤਿੰਨ ਚਾਰ ਜ਼ਿਲ੍ਹਿਆਂ ਨੂੰ ਕਵਰ ਕਰਦਾ ਹੋਇਆ, ਤਗੜੇ ਹਨੇਰ ਝੱਖੜ ਚਲਾਉਂਦਾ ਹੋਇਆ ਅੱਗੇ ਲੰਘ ਗਿਆ। ਸੋ ਇਸ ਕਰਕੇ ਟ੍ਰਿਗਰ ਕਰਦੀ ਹੈ ਚੀਜ਼ ਸਿਸਟਮ ਨੂੰ, ਇੱਕ ਤਾਂ ਹਵਾ ਦੱਖਣ ਪੂਰਬ ਜੇਕਰ ਤੇਜ਼ ਚੱਲ ਜਾਂਦਾ, ਜਿਹੜਾ ਕਿ ਕੱਲ੍ਹ ਪੰਜਾਬ ਦੇ ਵਿੱਚ ਚੱਲ ਰਿਹਾ ਸੀ, ਪਲੱਸ ਨਾਲ ਹੀਟ ਜੇਕਰ ਧੁੱਪ ਲੱਗ ਜਾਂਦੀ ਹੈ ਤਾਂ ਉਹ ਸਿਸਟਮ ਨੂੰ ਟ੍ਰਿਗਰ ਕਰਨ ਵਾਲਾ ਕੰਮ ਕਰਦੀਆਂ ਨੇ ਦੋਨੋਂ ਚੀਜ਼ਾਂ, ਜਿਹਦੇ ਨਾਲ ਫਿਰ ਖੜਕਾ ਦੜਕਾ ਸਿਸਟਮ ਜ਼ਰੂਰ ਕਰਦਾ ਹੈ। ਫਿਲਹਾਲ ਅਗਲਾ ਜਿਹੜਾ ਸਿਸਟਮ ਹੈ ਜੀ ਅਠਾਰਾਂ ਉੱਨੀ ਵੀਹ, ਉੱਨੀ ਵੀਹ ਇੱਕੀ ਦੇ ਲਾਗੇ ਆ ਰਿਹਾ, ਉਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਵਾਂਗੇ ਜੇਕਰ ਉਹ 'ਚ ਕੋਈ ਫੇਰ ਬਦਲ ਹੁੰਦਾ। ਫਿਲਹਾਲ ਉਹਦੇ ਵਿੱਚ ਕੋਈ ਵੱਡਾ ਮੀਂਹ ਝੱਖੜ ਹਾਲੇ ਫਿਲਹਾਲ ਸੰਭਵ ਨਹੀਂ ਲੱਗ ਰਿਹਾ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਉਹ ਸਿਸਟਮ ਲਵਾ ਸਕਦਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ heatwave ਦੀ। heatwave ਦੀ ਕੋਈ ਵਾਰਨਿੰਗ, ਕੋਈ ਅਲਰਟ ਨਹੀਂ ਹੈ ਜੀ, ਕਿਉਂਕਿ ਟੈਂਪਰੇਚਰ ਹੇਠਾਂ ਆ ਚੁੱਕੇ ਨੇ। ਹਾਲਾਂਕਿ ਇਹ ਰਾਹਤ ਟੈਂਪਰੇਰੀ ਹੋਏਗੀ, ਦੋ ਤਿੰਨ ਦਿਨਾਂ ਤੱਕ ਇਹ ਰਾਹਤ ਤੁਹਾਨੂੰ ਮਿਲੇਗੀ, ਉਸ ਤੋਂ ਬਾਅਦ ਟੈਂਪਰੇਚਰ ਫਿਰ ਤੋਂ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣੇ ਆ। heatwave ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਜ਼ਰੂਰ ਕੀਤੇ ਨੇ, ਪਰ ਹਾਲੇ ਦੋ ਤਿੰਨ ਦਿਨ ਰਾਹਤ ਰਹੇਗੀ। ਵੀਹ ਇੱਕੀ ਤਰੀਕ ਤੋਂ ਬਾਅਦ ਕਹਿ ਸਕਦੇ ਹਾਂ, ਸੌਰੀ ਵੀਹ ਇੱਕੀ ਨਹੀਂ, ਸੋਲਾਂ ਸਤਾਰਾਂ ਤਰੀਕ ਤੱਕ ਜਿਹੜੇ ਆ heatwave ਫਿਰ ਤੋਂ ਵਾਪਸੀ ਕਰ ਸਕਦੀ ਹੈ, ਅਤੇ ਉਦੋਂ ਤੱਕ ਜਿਹੜੇ ਆ ਇਹ ਜਿਹੜੇ ਦੋ ਕੁ ਦਿਨ ਹੋਣਗੇ ਚੌਦਾਂ, ਪੰਦਰਾਂ, ਸੋਲਾਂ, ਇਹ ਠੀਕ ਠਾਕ ਮੌਸਮ ਰਹਿਣ ਦੇ ਆਸਾਰ ਹੋਣਗੇ। ਹੌਲੀ ਹੌਲੀ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਉਹ ਸੰਭਵ ਹੋਏਗਾ। ਸੋ ਇਹ ਜੀ ਸਾਰੀ ਅਪਡੇਟ। ਅਗਲਾ ਸਿਸਟਮ ਜਿਵੇਂ ਜਿਵੇਂ ਆਏਗਾ ਲਾਗੇ ਤੇ ਤੁਹਾਨੂੰ ਅਪਡੇਟ ਅਸੀਂ ਸਾਂਝੀ ਕਰਦੇ ਰਹਾਂਗੇ। ਧੰਨਵਾਦ।